ਨਰੇਗਾ ਦਾ ਕੰਮ ਕਿਤੇ ਹੋਰ ਚੱਲ ਰਿਹਾ ਹੁੰਦਾ ਏ, ਮਸਟੋਲ ਕਿਤੇ ਹੋਰ ਨਿਕਲ ਰਹੇ ਹੁੰਦੇ ਆ ਤੇ ਪਰ ਕੰਮ ਆ ਜਿਹੜੇ ਨਰੇਗਾ ਵਰਕਰ ਕਿਤੇ ਕਰਦੇ ਆ। ਸਵਾਲ ਖੜੇ ਹੁੰਦੇ ਆ ਵੀ ਜਿਹੜੇ ਸੈਕਟਰੀ ਸਾਹਿਬ ਹੈਗੇ ਆ, ਕੀ ਉਹਨਾਂ ਦੀ ਕੋਈ ਹਿੱਸਾ ਪੱਤੀ ਤਾਂ ਨਹੀਂ ਇਸ ਨੂੰ ਲੈ ਕੇ? ਕੀ APO ਸਾਹਿਬ ਪੰਚਾਇਤ ਸੈਕਟਰੀ ਤੇ ਕਾਰਵਾਈ ਕਰਨਗੇ? ਇਹ ਗਲੀ ਹੈ ਜਿਹੜੀ ਜਿਸ ਜਿਸ ਜਗ੍ਹਾ ਤੇ ਹੁਣ ਅਸੀਂ ਇਸ ਵਕਤ ਖੜੇ ਆ, ਇਹ ਪੰਚਾਇਤੀ ਫੰਡ ਦੇ ਵਿੱਚੋਂ ਜਿਹੜੀ ਪਾਸ ਹੋਈ ਹੋਈ ਗਲੀ ਆ ਜਿੱਥੇ। ਦੋਸਤੋ, ਤੁਸੀਂ ਜੁੜ ਚੁੱਕੇ ਹੋ Aad Sach TV ਦੇ ਨਾਲ ਤੇ ਮੈਂ ਤੁਹਾਡਾ ਆਪਣਾ ਰਾਜਵਿੰਦਰ ਖੋਖਰ। ਦੋਸਤੋ, ਗਲੀ ਦਾ ਮਾਮਲਾ ਹੈ ਕੀ ਪੂਰਾ, ਇਹਦੇ ਬਾਰੇ ਗੱਲਬਾਤ ਕਰਦੇ ਆ। ਇਹ ਗਲੀ ਹੈ ਜਿਹੜੀ ਜਿਸ ਜਿਸ ਜਗ੍ਹਾ ਤੇ ਹੁਣ ਅਸੀਂ ਇਸ ਵਕਤ ਖੜੇ ਆ, ਇਹ ਪੰਚਾਇਤੀ ਫੰਡ ਦੇ ਵਿੱਚੋਂ ਜਿਹੜੀ ਪਾਸ ਹੋਈ ਹੋਈ ਗਲੀ ਆ ਜਿੱਥੇ ਲੋਕ ਟਾਇਲ, ਇੰਟਰਲੋਕ ਟਾਇਲ ਆ ਜਿਹੜੀ ਲੱਗਣੀ ਆ। ਪਰ ਇਸ ਤੇ ਜਿਹੜੇ ਆਪਣੇ ਸੈਕਟਰੀ ਸਾਹਿਬ ਹੈਗੇ ਆ ਜਾਂ ਗ੍ਰਾਮ ਪੰਚਾਇਤ ਆ, ਉਹਨਾਂ ਵੱਲੋਂ ਜਿਹੜਾ ਨਰੇਗਾ ਨੂੰ ਇਸ ਤੇ ਕੰਮ ਕਰਵਾਇਆ ਜਾ ਰਿਹਾ ਹੈ। ਇਸ ਮਾਮਲੇ ਨੂੰ ਲੈ ਕੇ ਜਿਹੜੀ ਗੱਲਬਾਤ ਕਰਦੇ ਆ, ਇਹ ਪੂਰਾ ਮਾਮਲਾ ਹੈ ਕੀ, ਤੱਥਾਂ ਦੇ ਆਧਾਰ ਤੇ ਗੱਲ ਕਰਾਂਗੇ, ਹਵਾ ਦੇ ਵਿੱਚ ਤੀਰ ਮਾਰਨ ਵਾਲੀ ਕੋਈ ਗੱਲ ਨਹੀਂ ਹੋਊਗੀ। ਦੋਸਤੋ, ਮਸਟੋਲ ਜਿਹੜਾ ਨਿਕਲਿਆ ਹੋਇਆ ਏ, ਸੜਕਾਂ ਦੀ ਮੁਰੰਮਤ ਦਾ ਮਸਟੋਲ ਨਿਕਲਿਆ ਹੋਇਆ ਏ, ਸੜਕਾਂ ਦੀ ਟੁੱਟ ਭੱਜ ਹੋਈ ਹੈ ਜਿਹੜੀ, ਉਸ ਨੂੰ ਲੈ ਕੇ ਜਿਹੜੀ ਮੁਰੰਮਤ ਆ ਜਿਹੜੀ ਉਹ ਜਿਹੜੀ ਹੈਗੀ ਆ ਨਰੇਗਾ ਵਰਕਰਾਂ ਨੇ ਕਰਨੀ ਹੈਗੀ ਆ। ਪਰ ਜਿਹੜੀ ਪਿੰਡ ਆਮ ਪੰਚਾਇਤ ਆਪਣਾ ਨਾਮ ਚਮਕਾਉਣਾ ਚਾਹੁੰਦੀ ਜਾਂ ਉਹ ਗ੍ਰਾਂਟ ਆ ਜਿਹੜੀ ਕੁਛ ਉਹ ਆਪਣੇ ਹੜੱਪ ਕਰਨਾ ਚਾਹੁੰਦੀ ਆ, ਕਿਵੇਂ, ਕਿਉਂ ਤੇ ਕਿਸ ਲਈ, ਇਸ ਬਾਰੇ ਗੱਲਬਾਤ ਕਰਦੇ ਆ। ਗ੍ਰਾਮ ਪੰਚਾਇਤ ਦੇ ਵੱਲੋਂ ਜਿਹੜਾ ਫੰਡ ਆ ਉਹ ਬਚਾਉਣ ਦੀ ਜਿਹੜੀ ਇਸ ਵਿੱਚ ਕੋਸ਼ਿਸ਼ ਕੀਤੀ ਗਈ ਆ। ਸਵਾਲ ਖੜੇ ਹੁੰਦੇ ਆ ਵੀ ਜਿਹੜੇ ਆਪਣੇ ਸੈਕਟਰੀ ਸਾਹਿਬ ਹੈਗੇ ਆ, ਕੀ ਉਹਨਾਂ ਦੀ ਕੋਈ ਹਿੱਸਾ ਪੱਤੀ ਤਾਂ ਨਹੀਂ ਇਸ ਨੂੰ ਲੈ ਕੇ? ਜੇ ਹਿੱਸਾ ਪੱਤੀ ਆ ਤਾਂ ਨਰੇਗਾ ਵਾਲਿਆਂ ਤੋਂ ਕੰਮ ਕਿਉਂ ਕਰਾਇਆ ਜਾਂਦਾ ਏ, ਜਦੋਂ ਉਹ ਗ੍ਰਾਮ ਪੰਚਾਇਤ ਦੇ ਫੰਡ ਦੇ ਵਿੱਚੋਂ ਸੜਕ ਬਣ ਰਹੀ ਆ? ਵਿਕਾਸ ਹੋਣਾ ਚਾਹੀਦਾ ਏ, ਸੜਕਾਂ ਬਣਨੀਆਂ ਚਾਹੀਦੀਆਂ, ਇਸ ਵਿੱਚ ਨਹੀਂ ਹੈ। ਪਿੰਡ ਦਾ ਵਿਕਾਸ ਜਿਹੜਾ ਹੋਣਾ ਚਾਹੀਦਾ, ਪਰ ਕਿਤੇ ਨਾ ਕਿਤੇ ਇਸ ਤਰ੍ਹਾਂ ਮਜ਼ਦੂਰਾਂ ਦੀ ਲੁੱਟ ਵੀ ਨਹੀਂ ਹੋਣੀ ਚਾਹੀਦੀ, ਕਿਉਂਕਿ ਅਕਸਰ ਹੀ ਗੱਲਾਂ ਚੱਲਦੀਆਂ ਨਰੇਗਾ ਨੂੰ ਲੈ ਕੇ, ਕਿਹਾ ਜਾਂਦਾ ਹੈ ਨਰੇਗਾ ਮਜ਼ਦੂਰ ਆ ਜਿਹੜੇ ਕੰਮ ਨਹੀਂ ਕਰਦੇ, ਪਰ ਇਸ ਤਰ੍ਹਾਂ ਦੇ ਮਸਲੇ ਵੀ ਜਿਹੜੇ ਪਿੰਡਾਂ ਦੇ ਵਿੱਚ ਸਾਹਮਣੇ ਆਉਂਦੇ ਆ। ਨਰੇਗਾ ਦਾ ਕੰਮ ਕਿਤੇ ਹੋਰ ਚੱਲ ਰਿਹਾ ਹੁੰਦਾ ਏ, ਮਸਟੋਲ ਕਿਤੇ ਹੋਰ ਨਿਕਲ ਰਹੇ ਹੁੰਦੇ ਆ ਤੇ ਪਰ ਕੰਮ ਆ ਜਿਹੜੇ ਨਰੇਗਾ ਵਰਕਰ ਕਿਤੇ ਹੋਰ ਕਰਦੇ ਆ। ਇਹ ਕਿਸੇ ਦੀ ਆਇਓ ਭਗਤ ਦੇ ਨਾਲ ਕਰਦੇ ਆ ਜਾਂ ਕਿਸ ਮਸਲੇ ਨੂੰ ਲੈ ਕੇ ਕਰਦੇ ਆ, ਇਹ ਸਾਰੀ ਗੱਲਬਾਤ ਆ, ਇਸ ਗਲੀ ਦੇ ਨਾਲ ਜੁੜਿਆ ਹੋਇਆ ਮਸਲਾ ਏ। ਆਮ ਪੰਚਾਇਤ ਨੂੰ ਕੁਝ ਸਵਾਲ ਕਰਦੇ ਆ ਵੀ ਇਹ ਅਜਿਹਾ ਕਿਉਂ ਕੀਤਾ ਗਿਆ ਏ। BDPO ਸਾਹਿਬ ਦੇ ਨਾਲ, APO ਸਾਹਿਬ ਦੇ ਨਾਲ ਵੀ ਗੱਲਬਾਤ ਹੋਈ, ਸੈਕਟਰੀ ਸਾਹਿਬ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਸੈਕਟਰੀ ਸਾਹਿਬ ਦਾ ਫੋਨ ਆ ਜਿਹੜਾ ਉਹਨਾਂ ਨੇ ਲਗਾਤਾਰ ਲਾਉਣ ਤੇ ਵੀ ਨਹੀਂ ਚੱਕਿਆ।
ਅਗਰ ਸੈਕਟਰੀ ਸਾਹਿਬ ਨੇ ਕੋਈ ਪੱਖ ਰੱਖਣਾ ਹੈ ਤਾਂ ਉਹਨਾਂ ਨੂੰ ਕਾਲ ਕਰ, ਜਦੋਂ ਮਰਜ਼ੀ AadSachTv ਨੂੰ ਕਾਲ ਕਰ ਸਕਦੇ ਆ। ਇਸ ਗੱਲ ਤੇ ਕੋਈ ਇਤਰਾਜ਼ ਨਹੀਂ, ਉਹਨਾਂ ਦਾ ਪੱਖ ਲਿਆ ਜਾਊਗਾ। ਗ੍ਰਾਮ ਪੰਚਾਇਤ ਜੇ ਇਸ ਮਸਲੇ ਤੇ ਕੋਈ ਪੱਖ ਰੱਖਣਾ ਚਾਹੁੰਦੀ ਆ ਤਾਂ ਉਹਨਾਂ ਦਾ ਪੱਖ ਵੀ ਜਿਹੜਾ ਜਾਣਿਆ ਜਾਊਗਾ, ਕਿਉਂਕਿ ਇਹ ਮਸਲਾ ਗ੍ਰਾਮ ਪੰਚਾਇਤ ਦੇ ਨਾਲ ਵੀ ਜੁੜਿਆ ਹੋਇਆ ਹੈ ਵੀ ਅਜਿਹਾ ਕਿਉਂ ਕੀਤਾ, ਕਿਉਂਕਿ ਇਸ ਮਸਲੇ ਨੂੰ ਲੈ ਕੇ ਜਿਹੜੀ ਵੀਡੀਓ ਸਾਡੇ ਸਾਹਮਣੇ ਆਈ ਆ, ਠੀਕ ਆ, ਇਸ ਮਸਲੇ ਨੂੰ ਲੈ ਕੇ ਜਿਹੜੀ ਵੀਡੀਓ ਸਾਹਮਣੇ ਆਈ ਆ, ਉਸ ਤੇ ਗੱਲਬਾਤ ਕਰ ਰਹੇ ਆ ਅਸੀਂ, ਉਸ ਦੇ ਤੱਥ ਦੇ ਆਧਾਰ ਤੇ ਗੱਲਬਾਤ ਕਰ ਰਹੇ ਆ। ਨਰੇਗਾ ਦੇ ਮਸਟੋਲ ਆ ਜਿਹੜੇ ਇੰਟਰਨੈਟ ਤੇ ਵਾਜਬ ਪਏ ਮਿਲਦੇ ਆ, ਹਾਜ਼ਰੀ ਕਿਤੇ ਹੋਰ ਲੱਗਦੀ ਆ ਤੇ ਕੰਮ ਕਿਤੇ ਹੋਰ ਚੱਲਦਾ ਏ। ਅਕਸਰ ਹੀ ਇਸ ਮਸਲੇ ਨੂੰ ਅਸੀਂ ਨਰੇਗਾ ਦੇ ਮਸਲੇ ਤੇ ਬਹੁਤ ਸਾਰੀਆਂ ਵੀਡੀਓ ਕਰਦੇ ਰਹੇ ਆ, ਨਰੇਗਾ ਵਰਕਰਾਂ ਨੂੰ ਮਿਲਦੇ ਰਹੇ ਆ। ਬਹੁਤ ਸਾਰੇ ਪਿੰਡਾਂ 'ਚ ਅਜਿਹਾ ਹੀ ਹੁੰਦਾ ਏ। ਕਿਤੇ ਨਾ ਕਿਤੇ ਜਿਹੜੀ ਅਫਸਰਸ਼ਾਹੀ ਦੇ ਸਵਾਲ ਉੱਠਦਾ ਏ ਕਿ APO ਸਾਹਿਬ ਪੰਚਾਇਤ ਸੈਕਟਰੀ ਤੇ ਕਾਰਵਾਈ ਕਰਨਗੇ ਜਾਂ ਫਿਰ ਉਹਨਾਂ ਨੂੰ ਵੀ ਕੋਈ ਹਿੱਸਾ ਜਾਂਦਾ ਏ। ਸਵਾਲ ਖੜੇ ਹੁੰਦੇ ਆ, ਸਵਾਲਾਂ ਦੇ ਜਵਾਬ ਲੱਭਣ ਦੀ ਕੋਸ਼ਿਸ਼ ਕਰਦੇ ਆ। ਨਰੇਗਾ ਵਰਕਰਾਂ ਦੇ ਨਾਲ ਵੀ ਗੱਲਬਾਤ ਕਰਾਂਗੇ।